ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube Kingra dairy farm ਤੇ। ਜਿਹੜੇ ਜਿਹੜੇ ਵੀਰ ਮੇਰੇ ਚੈਨਲ ਨਾਲ ਜੁੜੇ ਆ, ਜੁੜਨਾ ਚਾਹੁੰਦੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਵਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ, ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ। ਅੱਜ ਆਪਾਂ ਹਿੰਮਤਪੁਰਾ ਪਿੰਡ ਮੋਗੇ ਜ਼ਿਲ੍ਹੇ ਦਾ ਨਿਹਾਲ ਸਿੰਘ ਵਾਲਾ ਤਹਿਸੀਲ ਦੇ ਵਿੱਚ ਪਹੁੰਚੇ ਆ। ਆ ਬਾਈਆਂ ਦੇ ਘਰੇਲੂ ਪਸ਼ੂ ਆ ਤੇ ਮੱਝਾਂ ਵੀ ਸਮਝ ਲਾ ਸਾਰੇ ਜਾਨਵਰ ਜਿੰਨੇ ਇਹਦੇ ਰੱਖੇ ਹੋਏ ਸੀ ਪਹਿਲਾਂ ਤੋਂ, ਹੁਣ ਵੇਚੀ ਜਾਂਦੇ ਹੌਲੀ ਹੌਲੀ। ਪੁੱਛਦੇ ਆ ਕਾਰਨ ਕੀ ਆ। ਸਾਰੇ ਚੋਟੀ ਦੇ ਆ। ਇਹ ਮੱਝ ਬਾਰੇ ਤੁਹਾਨੂੰ ਜਾਣਕਾਰੀ ਲੈ ਕੇ ਦੱਸਦੇ ਆ ਵੀ ਕਿਹੜਾ ਸੂਆ, ਪਿਛਲੇ ਸੂਏ ਕਿੰਨਾ ਦੁੱਧ ਦਿੱਤਾ। ਪਹਿਲਾਂ ਬਾਈ ਜੀ ਤੋਂ ਸਾਰੀ ਲੋਕੇਸ਼ਨ ਪੁੱਛਾਂਗੇ, ਨਾਮ ਤੇ ਐਡਰੈਸ, ਤੇ ਉਸ ਤੋਂ ਬਾਅਦ ਮੱਝ ਬਾਰੇ ਦੱਸਣਗੇ। ਬਾਈ ਜੀ ਇੱਥੇ ਹੀ ਖੜ੍ਹ ਜਾਓ, ਸਾਹਮਣੇ ਹੀ ਆ ਜਾਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਹਾਂਜੀ,
ਤੇ ਪਹਿਲਾਂ ਆਪਣਾ ਪੂਰਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਹੈਗਾ ਸੁਖਵਿੰਦਰ ਸਿੰਘ ਸੁੱਖਾ ਤੇ ਪਿੰਡ ਹਿੰਮਤਪੁਰਾ, ਜ਼ਿਲ੍ਹਾ ਹੈਗਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂਜੀ ਜੀ। Mobile number?
ਛਿਹੱਤਰ ਪੰਜ ਸੌ ਅੱਸੀ ਤੇਰਾਂ ਅੱਠ ਸੌ ਸੰਤਾਲੀ,
ਦੁਬਾਰਾ ਬੋਲਿਓ ਨੰਬਰ।
ਛਿਹੱਤਰ ਪੰਜ ਸੌ ਅੱਸੀ ਤੇਰਾਂ ਅੱਠ ਸੌ ਸੰਤਾਲੀ।
ਹਾਂਜੀ। ਤੇਰਾਂ ਅੱਠ ਸੌ ਸੰਤਾਲੀ ਪੇਜ ਦਾ ਨੰਬਰ ਆ, ਸਕਰੀਨ ਤੇ ਲਾਵਾਂਗੇ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਮੱਝ ਕਿਹੜਾ ਸੂਆ?
ਤੀਜਾ ਸੂਆ ਜੀ, ਘਰ ਦੀ ਮੱਝ।
ਘਰ ਦੀ ਆ?
ਹਾਂਜੀ,
ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਇਹਨੇ?
ਚੌਦਾਂ ਲੀਟਰ ਦਿੱਤਾ ਜੀ।
ਚੌਦਾਂ ਲੀਟਰ।
ਹਾਂਜੀ, ਪੂਰੀ ਸੀਲ ਮੱਝ ਆ। ਜੇ ਮੈਂ ਆਪਣਾ ਘਰੇ ਖੁੱਲ ਜੇ ਪਸ਼ੂ ਇਹ ਇਕੱਲੇ ਤੇ ਕੋਲੇ ਬੈਠ ਰਹਿਣਾ, ਬੈਠ ਰਹਿਣਾ, ਬਾਹਰ ਨੀ ਨਿਕਲਦੀ ਹੁਣ।
ਹਾਂਜੀ, ਅੱਗੇ ਨਹੀਂ ਤੁਰਦੇ। ਦੇਖੋ ਜੀ, ਥਣ ਲੇਵਾ ਬਹੁਤ ਚੰਗਾ ਲੱਗਿਆ। ਤੇ ਬਾਕੀ ਬੱਚਾ ਕੀ ਹੈ ਮਗਰੋਂ?
ਮੱਛਰ ਕੱਟਾ ਜੀ,
ਬੱਚਾ ਬਹੁਤ ਸੋਹਣਾ। ਕਿਹੜੇ ਸੀਮਨ ਦਾ ਇਹ?
ਇੱਕ ਇਹ ਨੂਰ ਦਾ ਜੀ।
ਕੋਹੇਨੂਰ ਦਾ।
ਹਾਂਜੀ,
ਦੇਖੋ ਜੀ, ਬੱਚਾ ਵੀ ਰੱਖਣ ਵਾਲਾ ਤੁਹਾਨੂੰ ਦਿਖਾਉਂਦੇ ਆ। ਦੇਖੋ ਪੂਛ ਵੀ ਸਾਰੀ ਬਲੈਕ ਆ, ਇੱਕ ਵਾਲ ਵੀ ਚਿੱਟਾ ਨਹੀਂ ਹੈਗਾ। ਕੋਈ ਸ਼ੌਂਕੀ ਬੰਦਾ ਰੱਖਣ ਵਾਸਤੇ ਲੈ ਜੇ। ਸੂਆ ਕਿਹੜਾ ਮੱਝ ਦਾ?
ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ ਹਾਂਜੀ।
ਤੇ ਹੁਣ ਕਿੰਨਾ ਦੁੱਧ ਤਿਆਰ ਆ?
ਹੁਣ ਤਾਂ ਅੱਠ ਨੌ ਲੀਟਰ ਬੋਲਾ ਤਿਆਰ ਆ ਜੀ।
ਅੱਠ ਨੌ ਲੀਟਰ ਬੋਲ ਤਿਆਰ ਆ।
ਹਾਂਜੀ ਹਾਂਜੀ।
ਆ ਇੱਕ ਸਾਈਡ ਦਾ ਥਣ ਦਾ ਕਿਵੇਂ ਆ?
ਇੱਕ ਹੋਰ ਕੀੜਾ ਕੂੜਾ ਲੜ ਗਿਆ ਅੱਜ ਜੀ ਦੁਪਹਿਰੇ, ਅੱਜ ਹੀ ਹੋਇਆ ਦੁਪਹਿਰੇ।
ਅੱਜ ਹੀ ਹੋਇਆ,
ਹਾਂ,
ਕੋਈ ਪ੍ਰੋਬਲਮ ਤਾਂ ਨਹੀਂ ਹੈਗੀ?
ਨਹੀਂ ਨਹੀਂ, ਜਮੇ ਨਹੀਂ ਪ੍ਰੋਬਲਮ ਕੋਈ।
ਵੈਸੇ ਤਾਂ ਦੇਖੋ ਜੀ ਵੀਰ ਜੀ ਘਰੇ ਰੱਖਦੇ ਆ, ਕਿਸੇ ਵੀ ਕਹਿੰਦਾ ਮੈਨੂੰ ਪਹਿਲਾਂ ਇਹਨਾਂ ਨੂੰ ਦਸ ਮਿੰਟ ਲਾਏ ਆ ਵੀ ਕੋਈ ਇਦਾਂ ਦੀ ਗੱਲ ਨਾ ਹੋਵੇ ਕਿ ਇਹਦੇ ਨਾਲ ਸਾਡਾ ਚੈਨਲ ਵੀ ਖਰਾਬ ਹੋ ਜਾਂਦਾ ਜੇ ਕੋਈ ਝੂਠ ਦੀ ਗੱਲ ਹੋ ਜੇ ਗਾਂਹ ਜਾ ਕੇ। ਕੋਈ ਘਰੇਲੂ ਬੰਦਾ ਘਰੇ ਰੱਖਣ ਵਾਲਾ ਲੈ ਜੇ ਤੇ ਗਾਰੰਟੀ ਵਾਲੀ ਆ।
ਹਾਂ, ਘਰੇਲੂ ਘਰੇਲੂ ਨੂੰ ਪਹਿ- ਪਹਿਲ ਘਰੇਲੂ ਵਾਲੇ ਨੂੰ ਪਹਿਲਾਂ।
ਅੱਛਾ ਜੀ, ਤੋਰ ਕੇ ਦਿਖਾਓਗੇ?
ਹਾਂਜੀ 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 ਹਾਂਜੀ।
ਵੀ ਤੋਰ ਕੇ ਦਿਖਾ ਦਿਓ ਇੱਕ ਵਾਰੀ। ਹਾਂ ਲੇਵਾ ਦਿਖਾਉਂਦੇ ਆ।
ਆ ਜਾਓ ਆਇਓ।
ਬਾਕੀ ਝੋਟੀ ਦਾ ਕੱਦ ਵੇਲ ਤੇ ਆਪ ਵੀ ਇਹ ਸਮਝ ਲਓ ਪਿਓਰ ਮੋਹਰਾ ਚ ਆ। ਪਤਾ ਕਿਹੜੇ ਸੀਮਨ ਦੀ ਆ ਇਹ?
ਹੈ ਆਪ ਨਹੀਂ ਪਤਾ ਜੀ ਕਿਹੜੇ ਸੀਮਨ ਦੇ, ਪਾਪ ਕਰਕੇ ਨੂੰ ਪਤਾ ਤਾਂ।
ਪੂਛ ਵੀ ਬਲੈਕ ਆ, ਦੇਖੋ ਜੀ, ਥੋੜੇ ਜਿਹੇ ਵਾਲ ਚਿੱਟੇ ਆ।
ਬਾਕੀ ਬਾਈ ਜੀ ਜਿੰਨੀ ਤਸੱਲੀ ਦਿੰਦੇ ਆ ਗੱਲ ਸਹੀ ਹੋਊਗੀ। ਪਹਿਲਾਂ ਇਹਨਾਂ ਨੂੰ ਮੈਂ ਠੋਕਰਿਆ ਇਸ ਗੱਲ ਬਾਰੇ ਵੀ ਭਾਈ ਜੀ ਕੋਈ ਕਮੀ ਨਾ ਨਿਕਲੇ। ਰੇਟ ਕਿੰਨਾ ਕਰਦੇ ਹੋ ਇਹਦਾ?
ਰੇਟ ਕਰਾਂਗੇ ਫੋਨ ਤੇ।
ਫੋਨ ਤੇ ਕਰੋਗੇ?
ਹਾਂਜੀ।
ਹਾਂਜੀ ਬਾਈ ਜੀ ਦਾ ਨੰਬਰ ਲਾਵਾਂਗੇ ਸਕਰੀਨ ਤੇ, ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਨਾਲ ਤਾਂ ਲੋਕੇਸ਼ਨ ਬਾਰੇ ਜਾਣਕਾਰੀ ਲਈ ਜਾਵੇ ਤੇ ਨਾਲੇ ਫੋਨ ਤੇ ਆਪਦਾ ਰੇਟ ਮੁਕੱਰਰ ਕਰਕੇ ਝੋਟੀ ਖਰੀਦੋ। ਤਸੱਲੀ ਵਾਲੀ ਆ ਜਾਣੇ ਪੂਰੀ ਇਹ, ਇਹ ਜੀ ਕੋਈ ਵੀ ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਬਾਈ ਜੀ ਕਹਿੰਦੇ ਜੇ ਕੋਈ ਘਰੇਲੂ ਬੰਦਾ ਲੈਂਦਾ ਤਾਂ ਪਹਿਲ ਉਹਦੀ ਹੋਊਗੀ ਤੇ ਗਾਰੰਟੀ ਨਾਲ ਲਾਵਾਂਗੇ ਪੂਰੀ, ਇਦਾਂ ਦੀ ਗੱਲ ਨਹੀਂ। ਓਕੇ ਬਾਈ, ਸਤਿ ਸ਼੍ਰੀ ਅਕਾਲ।